ਸਾਨੂੰ ਕਿਤੇ ਕਾਵਾਂ ਚਿੜੀਆਂ ਨਾਲ, ਪਸ਼ੂਆਂ ਨਾਲ, ਪੰਛੀ ਨਫ਼ਰਤ ਹੁੰਦੀ ਹੈ ਕਦੇ? ਜਾਂ ਭੇਦਭਾਵ ਹੁੰਦਾ ਹੈ? ਬੰਦੇ ਨੂੰ ਬੰਦੇ ਨਾਲ ਜ਼ਿਆਦਾ ਹੈ, ਬੰਦੇ ਨੂੰ ਬੰਦੇ ਨਾਲ ਜ਼ਿਆਦਾ ਹੈ। ਤੇ ਸਭ ਤੋਂ ਵੱਧ ਬੰਦਾ ਵੈਰੀ ਵੀ ਬੰਦੇ ਦਾ ਹੀ ਹੈ, ਵੈਰੀ ਵੀ ਬੰਦੇ ਦਾ ਹੀ ਹੈ। ਦਿਲ ਮੈਂ ਕਪਟ ਨਿਵਾਜ ਗੁਜ਼ਾਰੈ, ਕਿਆ ਹੱਜ ਕਾਬੇ ਜਾਏ। ਬੰਦਿਆਂ ਦੇ, ਮਨੁੱਖਾਂ ਦੇ ਇੱਕ ਹਿੱਸੇ ਨੇ ਦੂਜੇ ਹਿੱਸੇ ਨੂੰ ਧਰਤੀ ਤੋਂ ਖਤਮ ਕਰ ਦੇਣ ਵਾਸਤੇ ਯੁੱਧ ਲੜੇ, ਯੁੱਧ ਲੜੇ। ਜਿਸ ਰੋਗ ਕਰਕੇ ਤੂੰ ਦਵਾਈ ਲੈ ਰਿਹਾ, ਉਹ ਰੋਗ ਤਾਂ ਜਿਉਂਦਾ ਤਿਉਂ ਹੈ, ਫਿਰ ਦਵਾਈ ਦਾ ਕੋਈ ਅਰਥ ਤਾਂ ਨਹੀਂ ਨਾ ਹੋਇਆ। ਉਹ ਪਾਲਤੂ ਜਾਨਵਰ ਨੂੰ ਗੋਦ 'ਚ ਬਿਠਾ ਲੈਂਦਾ ਹੈ, ਉਹਦਾ ਮੁੱਖ ਚੁੰਮੀ ਜਾਂਦਾ ਹੈ, ਉਸੇ ਹੱਥ ਨਾਲ ਉਹਨੂੰ ਖਵਾਈ ਜਾਂਦਾ ਹੈ, ਆਪ ਖਾਈ ਜਾਂਦਾ, ਕੋਈ ਭੇਦਭਾਵ ਨਹੀਂ। ਪਰ ਉਹਦੀ ਥਾਲੀ ਨੂੰ ਕਿਸੇ ਦੂਜੇ ਦਾ ਹੱਥ ਲੱਗ ਜਾਏ ਤਾਂ ਉਹ ਕਹਿੰਦਾ ਜੀ ਮੈਂ ਤਾਂ ਪਿੱਟਿਆ ਗਿਆ ਜੀ, ਜਿਹਦਾ ਹੱਥ ਲੱਗ ਜਾਏ ਤਾਂ ਉਹ ਕਹਿੰਦਾ ਜੀ ਮੈਂ ਤਾਂ ਪਿੱਟਿਆ ਗਿਆ ਜੀ। ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਜਿਵੇਂ ਹਨੇਰੇ 'ਚ ਪਈ ਰੱਸੀ ਬੰਦੇ ਨੂੰ ਸੱਪ ਨਜ਼ਰ ਆਏ, ਇਹ ਭੁਲੇਖਾ ਹੀ ਆਪਾਂ ਕਹਿੰਦੇ ਹਾਂ। ਕਬੀਰ ਜੀ ਮਹਾਰਾਜ ਨੇ ਉਸ ਸ਼ਬਦ ਵਿੱਚ ਇੱਕ ਪੰਕਤੀ ਉਚਾਰਨ ਕੀਤੀ ਏ, ਦਿਲ ਮੈਂ ਕਪਟ ਨਿਵਾਜ ਗੁਜ਼ਾਰੈ, ਕਿਆ ਹੱਜ ਕਾਬੇ ਜਾਏ। ਜੇ ਤੇਰੇ ਦਿਲ ਵਿੱਚ ਖੋਟ ਹੈ ਤੇ ਇਸ ਖੋਟ ਦੇ ਹੁੰਦਿਆਂ ਜੇ ਤੂੰ ਨਮਾਜ਼ਾਂ ਵੀ ਪੜ੍ਹਦਾ ਹੈ, ਹੱਜ ਕਰਨ ਵੀ ਜਾਂਦਾ ਹੈ, ਤੀਰਥਾਂ ਤੇ ਵੀ ਜਾਂਦਾ ਹੈ, ਕਿਆ ਉਡਿਸੇ ਮੱਜਨ ਕੀਆ, ਕੀ ਹੋਇਆ ਜੇ ਤੂੰ ਤੀਰਥਾਂ ਦੇ ਇਸ਼ਨਾਨ ਕਰਦਾ ਹੈ, ਹੱਜ ਕਰਨ ਜਾਂਦਾ ਹੈ, ਯਾਤਰਾ ਕਰਨ ਜਾਂਦਾ ਹੈ, ਨਮਾਜ਼ਾਂ ਪੜ੍ਹਦਾ ਹੈ, ਪੂਜਾ ਕਰਦਾ ਹੈ, ਫਿਰ ਤੂੰ ਕਮਾਇਆ ਕੁਝ ਨਹੀਂ, ਤੈਨੂੰ ਹਾਸਲ ਕੁਝ ਨਹੀਂ ਹੋਇਆ ਫਿਰ ਵੀ, ਕਿਉਂਕਿ ਅੰਦਰ ਦਾ ਰੋਗ ਤੇ ਗਿਆ ਨਹੀਂ। ਜਿਸ ਰੋਗ ਕਰਕੇ ਤੂੰ ਦਵਾਈ ਲੈ ਰਿਹਾ, ਉਹ ਰੋਗ ਤਾਂ ਜਿਉਂਦਾ ਤਿਉਂ ਹੈ, ਫਿਰ ਦਵਾਈ ਦਾ ਕੋਈ ਅਰਥ ਤਾਂ ਨਹੀਂ ਨਾ ਹੋਇਆ। ਭਗਤ ਜੀ ਮਹਾਰਾਜ ਫਰਮਾਉਂਦੇ ਨੇ, ਲੋਗਾ, ਹੇ ਲੋਕੋ, ਭਰਮ ਨਾ ਭੂਲੋ ਭਾਈ, ਹੇ ਭਾਈ ਭੁਲੇਖੇ ਵਿੱਚ ਖੁਆਰ ਨਾ ਹੋਵੋ। ਭਰਮ ਕੀ ਹੁੰਦਾ ਹੈ? ਬਾਣੀ ਨੇ ਇਹਦੀ ਪਰਿਭਾਸ਼ਾ, ਡੈਫੀਨੇਸ਼ਨ ਦਿੱਤੀ, ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਭੁਲੇਖਾ, ਜੋ ਸੱਚ ਹੈ ਉਸ ਨੂੰ ਸਮਝਣਾ ਨਾ, ਜਾਂ ਉਹ ਵਿਖਾਈ ਨਹੀਂ ਦਿੰਦਾ, ਤੇ ਜੋ ਵਿਖਾਈ ਦੇ ਰਿਹਾ ਉਹ ਸੱਚ ਨਾ ਹੋਵੇ। ਜਿਵੇਂ ਹਨੇਰੇ 'ਚ ਪਈ ਰੱਸੀ ਬੰਦੇ ਨੂੰ ਸੱਪ ਨਜ਼ਰ ਆਏ, ਇਹ ਭੁਲੇਖਾ ਹੀ ਆਪਾਂ ਕਹਿੰਦੇ ਹਾਂ ਵੀ ਅਸੀਂ ਜਿਸ ਚੀਜ਼ ਨੂੰ ਜੋ ਸਮਝ ਲਿਆ ਉਹ ਉਹੋ ਜਿਹੀ ਹੈ ਨਹੀਂ, ਉਹ ਕੋਈ ਹੋਰ ਹੈ, ਇਹਨੂੰ ਭੁਲੇਖਾ ਕਿਹਾ ਜਾਂਦਾ ਹੈ। ਕਬੀਰ ਜੀ ਮਹਾਰਾਜ ਕਹਿੰਦੇ, ਹੇ ਭਾਈ, ਹੇ ਲੋਕੋ, ਭੁਲੇਖੇ ਵਿੱਚ ਖੁਆਰ ਨਾ ਹੋਵੋ। ਭੁਲੇਖਾ ਤੁਹਾਨੂੰ ਖੁਆਰ ਕਰ ਰਿਹਾ ਹੈ, ਭਟਕਣਾ ਚ ਪਾ ਰਿਹਾ, ਦੁਖੀ ਕਰ ਰਿਹਾ, ਉਲਝਾ ਰਿਹਾ। ਸਭ ਤੋਂ ਪਹਿਲਾਂ ਆਪਣੇ ਅੰਦਰ ਦਾ ਭੁਲੇਖਾ ਦੂਰ ਕਰੋ। ਖੁਆਰੀ ਤਦੋਂ ਮੁੱਕੇਗੀ, ਭਟਕਣਾ ਤਦੋਂ ਮੁੱਕੇਗੀ, ਪਰੇਸ਼ਾਨੀ ਤੇ ਉਲਝਣ ਤਦੋਂ ਮੁੱਕੇਗੀ ਜੇ ਤੁਸੀਂ ਭਰਮ ਦੂਰ ਕਰ ਲਓਗੇ, ਭੁਲੇਖਾ ਕੱਢ ਲਓਗੇ।
ਇਸ ਵਾਸਤੇ ਸਭ ਤੋਂ ਪਹਿਲਾਂ ਤਾਂ ਆਪਣੇ ਅੰਦਰੋਂ ਭੁਲੇਖਾ ਕੱਢੋ। ਜਿਹੜੀ ਚੀਜ਼ ਖੁਆਰ ਕਰ ਰਹੀ ਹੈ ਉਸ ਚੀਜ਼ ਦਾ ਕਾਰਨ ਲੱਭੋ, ਉਸ ਕਾਰਨ ਨੂੰ ਖਤਮ ਕਰੋ। ਤੇ ਸਾਨੂੰ ਭੁਲੇਖਾ ਕੀ ਹੈ? ਅਗਲੀ ਪੌੜੀ ਵਿੱਚ ਉਹਦਾ ਵੀ ਨਿਵਾਰਨ ਕਰਦੇ ਨੇ, ਹੱਲ ਕਰਦੇ ਨੇ। ਇਹ ਭੁਲੇਖੇ ਦੂਰ ਕਿਵੇਂ ਹੋ ਸਕਦੇ ਨੇ? ਉਹ ਕਹਿੰਦੇ ਨੇ ਖਾਲਿਕ ਖਲਕ। ਖਾਲਿਕ ਦਾ ਮਤਲਬ ਹੈ ਪੈਦਾ ਕਰਨ ਵਾਲਾ, ਖਲਕ ਦਾ ਮਤਲਬ ਹੈ ਕੁਦਰਤ, ਖਲਕਤ, ਸੰਸਾਰ, ਜੀਵ, ਮਨੁੱਖ, ਸਾਰਾ ਕੁਝ। ਉਹ ਖਾਲਿਕ ਪੈਦਾ ਕਰਨ ਵਾਲਾ ਇਸ ਸਾਰੀ ਕਾਇਨਾਤ ਦਾ ਸਿਰਜਕ ਹੈ। ਸਾਰੇ ਜੀ, ਸਾਰੇ ਮਨੁੱਖ, ਸਾਰੀ ਕੁਦਰਤ ਉਸ ਪਰਮੇਸ਼ਰ ਨੇ ਪੈਦਾ ਕੀਤੀ ਹੈ। ਹੁਣ ਜ਼ਰਾ ਕਿਸ ਨੁਕਤੇ ਤੇ ਸੋਚਣਾ, ਜਿਹੜਾ ਬੰਦਾ ਦੂਸਰੇ ਨੂੰ ਮਜ਼ਹਬ ਕਰਕੇ ਨਫ਼ਰਤ ਕਰਦਾ ਹੈ, ਰੰਗ ਨਸਲ ਕਰਕੇ ਨਫ਼ਰਤ ਕਰਦਾ ਹੈ, ਉਹਦੇ ਵੱਖਰੇ ਵਿਸ਼ਵਾਸ ਕਰਕੇ ਨਫ਼ਰਤ ਕਰਦਾ ਹੈ, ਉਹਦੀ ਵੱਖਰੀ ਬਰਾਦਰੀ ਕਰਕੇ ਨਫ਼ਰਤ ਕਰਦਾ ਹੈ, ਉਸ ਬੰਦੇ ਨੂੰ ਤੁਸੀਂ ਬੜੇ ਸਹਿਜ ਭਾਵ ਨਾਲ ਕੇਵਲ ਸਿੰਪਲ ਜਿਹਾ ਸਵਾਲ ਪੁੱਛੋ ਵੀ ਇਹ ਪਸ਼ੂ ਪੰਛੀ ਕਿਹਨੇ ਬਣਾਏ ਨੇ? ਉਹ ਕਹੇਗਾ ਰੱਬ ਨੇ। ਜੇ ਉਹ ਰੱਬ ਨੂੰ ਮੰਨਣ ਵਾਲਾ ਹੈ ਤੇ ਕਹੇਗਾ ਰੱਬ ਨੇ। ਫਿਰ ਜਿਹਦੇ ਨਾਲ ਉਹ ਨਫ਼ਰਤ ਕਰਦਾ ਪੁੱਛੋ ਵੀ ਇਹਨੂੰ ਕਿਹਨੇ ਬਣਾਇਆ? ਉਹ ਕਹੇਗਾ ਰੱਬ ਨੇ। ਅੱਛਾ, ਪਸ਼ੂ ਪੰਛੀ ਵੀ ਰੱਬ ਨੇ ਬਣਾਏ ਨੇ, ਤੂੰ ਉਹਨਾਂ ਨਾਲ ਕੋਈ ਨਫ਼ਰਤ ਨਹੀਂ ਕਰਦਾ। ਸਾਨੂੰ ਕਿਤੇ ਕਾਵਾਂ ਚਿੜੀਆਂ ਨਾਲ, ਪਸ਼ੂਆਂ ਨਾਲ, ਪੰਛੀ ਨਫ਼ਰਤ ਹੁੰਦੀ ਹੈ ਕਦੇ? ਜਾਂ ਭੇਦਭਾਵ ਹੁੰਦਾ? ਬੰਦੇ ਨੂੰ ਬੰਦੇ ਨਾਲ ਜ਼ਿਆਦਾ ਹੈ। ਵੀ ਇਹ ਤਾਂ ਫਿਰ ਵੀ ਤੇਰੀ ਕਿਸਮ ਦਾ ਹੈ, ਪਸ਼ੂ ਪੰਛੀ ਇੱਕ ਵੱਖਰੀ ਜਿੰਸ ਨੇ, ਵੱਖਰੀ ਕੈਟਾਗਰੀ ਨੇ, ਇਹ ਤਾਂ ਤੇਰੀ ਕੈਟਾਗਰੀ ਦਾ ਹੈ। ਤੇ ਸਭ ਤੋਂ ਵੱਧ ਬੰਦਾ ਵੈਰੀ ਵੀ ਬੰਦੇ ਦਾ ਹੀ ਹੈ। ਇਨਸਾਨ ਇਨਸਾਨ ਦਾ ਹੀ ਸਭ ਤੋਂ ਵੱਧ ਵੈਰੀ। ਤੁਸੀਂ ਵੇਖਣਾ, ਸਦੀਆਂ ਤੋਂ ਲੈ ਕੇ ਅੱਜ ਤੱਕ ਮਨੁੱਖ ਨੇ ਪਸ਼ੂਆਂ ਖਿਲਾਫ ਜੰਗ ਨਹੀਂ ਲੜੀ, ਪੰਛੀਆਂ ਖਿਲਾਫ ਨਹੀਂ ਲੜੀ, ਰੁੱਖਾਂ ਖਿਲਾਫ ਨਹੀਂ ਲੜੀ, ਪਹਾੜਾਂ ਖਿਲਾਫ ਨਹੀਂ ਲੜੀ, ਦਰਿਆਵਾਂ ਖਿਲਾਫ ਨਹੀਂ ਲੜੀ। ਬੰਦੇ ਨੇ ਬੰਦੇ ਖਿਲਾਫ ਜੰਗ ਲੜੀ। ਬੰਦਿਆਂ ਦੇ, ਮਨੁੱਖਾਂ ਦੇ ਇੱਕ ਹਿੱਸੇ ਨੇ ਦੂਜੇ ਹਿੱਸੇ ਨੂੰ ਧਰਤੀ ਤੋਂ ਖਤਮ ਕਰ ਦੇਣ ਵਾਸਤੇ ਯੁੱਧ ਲੜੇ, ਤਬਾਹੀਆਂ ਪੈਦਾ ਕੀਤੀਆਂ। ਔਰ ਉਹਦੇ ਨਫ਼ਰਤ ਜੇ ਸਭ ਤੋਂ ਵੱਧ ਕਰਦਾ ਇਨਸਾਨ ਇਨਸਾਨ ਨੂੰ ਕਰਦਾ, ਭੇਦਭਾਵ ਕਰਦਾ ਇਨਸਾਨ ਨੂੰ ਕਰਦਾ। ਹਾਲਾਂਕਿ ਉਹ ਪਸ਼ੂਆਂ ਨੂੰ ਕਈ ਵਾਰ ਪ੍ਰੇਮ ਕਰ ਰਿਹਾ ਹੁੰਦਾ ਤੇ ਬੰਦਿਆਂ ਨੂੰ ਧੱਕੇ ਮਾਰ ਰਿਹਾ ਹੁੰਦਾ। ਉਲਟੀ ਚਾਲ ਵੇਖੋ ਤੁਸੀਂ, ਉਹ ਪਾਲਤੂ ਜਾਨਵਰ ਨੂੰ ਗੋਦ 'ਚ ਬਿਠਾ ਲੈਂਦਾ ਹੈ, ਉਹਦਾ ਮੁੱਖ ਚੁੰਮੀ ਜਾਂਦਾ ਹੈ, ਉਸੇ ਹੱਥ ਨਾਲ ਉਹਨੂੰ ਖਵਾਈ ਜਾਂਦਾ ਹੈ, ਆਪ ਖਾਈ ਜਾਂਦਾ, ਕੋਈ ਭੇਦਭਾਵ ਨਹੀਂ। ਪਰ ਉਹਦੀ ਥਾਲੀ ਨੂੰ ਕਿਸੇ ਦੂਜੇ ਦਾ ਹੱਥ ਲੱਗ ਜਾਏ ਤਾਂ ਉਹ ਕਹਿੰਦਾ ਜੀ ਮੈਂ ਤਾਂ ਪਿੱਟਿਆ ਗਿਆ ਜੇ। ਇਹ ਸੋਚਿਆ ਨਹੀਂ। ਅੱਛਾ, ਪਾਲਤੂ ਕੁੱਤਾ ਸਹੀ ਹੈ, ਬਿੱਲੀ ਸਹੀ ਹੈ ਜਿਹੜੀ ਪਾਲੀ ਹੈ ਅਸਾਂ, ਇਨਸਾਨ ਦਾ ਹੱਥ ਲੱਗਣ ਤੇ, ਇਨਸਾਨ ਨੂੰ ਵੇਖਣ ਤੇ, ਉਸ ਇਨਸਾਨ ਦੇ ਨੇੜੇ ਹੋ ਜਾਣ ਤੇ ਅਸੀਂ ਪਿੱਟੇ ਜਾਂਦੇ ਹਾਂ। ਅਜੀਬ ਗੱਲ ਹੈ।